ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡਾ ਨੀਤੂ ਕਲੈਕਸ਼ਨ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਲੈ ਕੇ ਆਏ ਹਾਂ ਜੀ ਬਹੁਤ ਸੋਹਣੇ ਐਮਬਰਾਇਡਰੀ ਸੂਟ, ਜੋ ਕਿ ਪਾਰਟੀ ਵੀਅਰ ਹਨ ਤੇ ਬਹੁਤ ਹੀ ਘੱਟ ਰੇਂਜ ਦੇ ਉੱਤੇ ਉਪਲਬਧ ਹਨ। Red shades, yellow colour, marriage functions ਦੇ ਲਈ ਬੁੱਕ ਕਰਵਾ ਸਕਦੇ ਹੋ ਤੁਸੀਂ ਇਸ ਚੈਨਲ ਦੇ ਉੱਤੇ। ਤੇ ਜੇ ਤੁਸੀਂ ਇਹ ਪ੍ਰਾਈਸ ਰੇਂਜ ਜਾਣਨਾ ਚਾਹੁੰਦੇ ਹੋ ਸੂਟਸ ਦੀ, ਤਾਂ ਤੁਸੀਂ ਸਾਨੂੰ ਇੰਸਟਾ ਆਈਡੀ, ਇੰਸਟਾਗ੍ਰਾਮ ਤੇ ਸਾਨੂੰ ਫੋਲੋ ਕਰ ਸਕਦੇ ਹੋ। ਸਾਡੀ ਇੰਸਟਾਗ੍ਰਾਮ ਆਈਡੀ ਵੀ ਨੀਤੂ ਕਲੈਕਸ਼ਨਸ 2024 ਹੈ। Thank you very much. ਜੇ ਤੁਹਾਨੂੰ ਸਾਡਾ ਸੂਟਸ ਦੀ ਕਲੈਕਸ਼ਨਸ ਤੇ ਬੈੱਡ ਸ਼ੀਟਸ ਦੀ ਕਲੈਕਸ਼ਨਸ ਪਸੰਦ ਆਈਆਂ ਨੇ, ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੀਆਂ ਹੋਰ ਭੈਣਾਂ ਦੇ ਨਾਲ ਵੀ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਸਾਰੇ ਹੀ ਇਸ ਚੀਜ਼ ਦਾ ਫਾਇਦਾ ਉਠਾ ਸਕਣ।
ਅੱਜ ਅਸੀਂ ਸੂਟ ਬਹੁਤ ਸੋਹਣਾ ਆਰਟੀਕਲ ਲੈ ਕੇ ਆ ਰਹੇ ਹਾਂ। ਕੱਟ ਵਰਕ ਦੇ ਨਾਲ ਬੋਰਿੰਗ ਵਰਕ ਦਾ ਕੰਮ ਹੋਇਆ ਦਾ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਪੂਰੇ ਗੌਰ ਦੇ ਨਾਲ ਦੇਖੋ ਡਿਜ਼ਾਈਨ। ਡਿਜ਼ਾਈਨ ਬਹੁਤ ਸੋਹਣਾ ਆਰਟੀਕਲ ਕੱਟ ਵਰਕ ਦੇ ਨਾਲ, ਗਰਲਿਸ਼ ਪੈਟਰਨ, ਲੈਂਥ ਦਾ ਕੋਈ ਇਸ਼ੂ ਨਹੀਂ ਰਹਿਣ ਵਾਲਾ। ਵਿਦ ਪੌਂਚੇ ਤੇ ਵਰਕ ਬਣਾ ਲਓ ਜਾਂ ਬਾਜੂ ਤੇ ਵਰਕ, ਸੇਮ ਉਦਾਂ ਉਦਾਂ ਡਿਜ਼ਾਈਨ ਕੱਟ ਵਰਕ ਦਾ ਬਣਿਆ ਹੋਇਆ।
ਮਾਰਕੀਟ ਦੇ ਰੇਟ ਦੇ ਨਾਲੋਂ ਸਾਡੇ ਸੂਟਾਂ ਦੇ ਰੇਟ ਬਹੁਤ ਘੱਟ ਨੇ ਤੇ ਕੁਆਲਿਟੀ ਵੀ ਬਹੁਤ ਹੀ ਅੱਛੀ ਹੈ।
ਦੁਪੱਟਾ ਆਏਗਾ ਪਲੇਨ ਮਸਲੀਨ ਦਾ, ਸਿੰਪਲ ਮਸਲੀਨ ਦਾ ਵਰਕ ਨਾਲ ਦੁਪੱਟਾ।
ਤੇ ਇਸ ਚੈਨਲ ਦੇ ਉੱਤੇ ਤੁਸੀਂ ਵਰਲਡ ਵਾਈਡ ਸ਼ਿਪਿੰਗ ਵੀ ਲੈ ਸਕਦੇ ਹੋ, ਜੋ ਕਿ ਸ਼ਿਪਿੰਗ ਫ੍ਰੀ ਹੋਊਗੀ ਆਲ ਵਰਲਡ ਦੇ ਵਿੱਚ, ਇੰਡੀਆ ਦੇ ਵਿੱਚ।
ਕਲਰ ਤੇ 8 9 ਆਉਣਗੇ। ਇਹ ਜਾਮਨੀ ਸ਼ੇਡ ਆਏਗੀ, ਉਸ ਤੋਂ ਬਾਅਦ ਪਿਸਤਾ ਸ਼ੇਡ ਆਏਗੀ, ਉਸ ਤੋਂ ਬਾਅਦ ਲੱਡੂ ਪੀਲਾ ਕਲਰ ਆਏਗਾ, ਉਸ ਤੋਂ ਬਾਅਦ ਇੰਡੀਗੋ ਸ਼ੇਡ ਆਏਗੀ, ਬਲੈਕ ਸ਼ੇਡ ਆਏਗੀ, ਲਾਸਟ ਵਾਈਨ ਸ਼ੇਡ।
Thank you very much.
ਜਲਦੀ ਜਲਦੀ ਬੁੱਕ ਕਰੋ। Thank you very much.